OperationSindoor ਦੌਰਾਨ ਭਾਰਤ ਨੇ ਪਾਕਿਸਤਾਨ ਦੀ ਹਵਾਈ ਸੈਨਾ ਦੀ ਵੀਹ ਪ੍ਰਤੀਸ਼ਤ ਜਾਇਦਾਦ ਨੂੰ ਤਬਾਹ ਕਰ ਦਿੱਤਾ ਹੈ। ਨੌਂ ਦਸ ਮਈ ਨੂੰ ਭਾਰਤ ਦੀ ਇੱਕ ਹੀ ਕਾਰਵਾਈ ਨੇ ਪਰਮਾਣੂ ਹਥਿਆਰਬੰਦ ਦੇਸ਼ ਦੇ ਗਿਆਰਾਂ ਹਵਾਈ ਅੱਡਿਆਂ ਤੇ ਹਮਲਾ ਕਰਕੇ ਪਾਕਿਸਤਾਨ ਦੀ ਵੀਹ ਪ੍ਰਤੀਸ਼ਤ ਜਾਇਦਾਦ ਤਬਾਹ ਕਰ ਦਿੱਤੀ। ਭੋਲਾਰੀ ਏਅਰਬੇਸ ਤੇ ਭਾਰੀ ਜਾਨੀ ਨੁਕਸਾਨ ਹੋਇਆ, ਜਿਸ ਵਿੱਚ ਸਕੁਐਡਰਨ ਲੀਡਰ ਉਸਮਾਨ ਯੂਸਫ ਦੀ ਮੌਤ ਹੋਈ ਤੇ ਮੁੱਖ ਲੜਾਕੂ ਜਹਾਜ਼ਾਂ ਦੀ ਤਬਾਹੀ ਵੀ ਹੋਈ। ਤਬਾਹ ਹੋਣ ਵਾਲੇ ਲੜਾਕੂ ਜਹਾਜ਼ਾਂ ਵਿੱਚ ਉੱਚ ਤਕਨੀਕੀ ਜੇ ਐਫ ਸਤਾਰਾਂ ਲੜਾਕੂ ਜਹਾਜ਼ ਮੁੱਖ ਹੈ। ਸਿੰਧ ਦੇ ਜਮਸ਼ੋਰੇ ਜ਼ਿਲ੍ਹੇ ਦੇ ਭੋਲਾਰੀ ਹਵਾਈ ਅੱਡੇ ਤੇ ਹੋਏ ਹਮਲੇ ਵਿੱਚ ਸਕੁਐਡਰਨ ਲੀਡਰ ਉਸਮਾਨ ਯੂਸਫ ਸਮੇਤ ਚਾਰ ਹਵਾਈ ਫੌਜੀਆਂ ਸਮੇਤ ਪੰਜਾਹ ਸੈਨਿਕ ਪਾਕਿਸਤਾਨ ਦੇ ਮਾਰੇ ਗਏ ਸਨ। ਪਾਕਿਸਤਾਨ ਨੇ ਵੀ ਜਾਨਾਂ ਦੀ ਹੋਏ ਨੁਕਸਾਨ ਦੀ ਪੁਸ਼ਟੀ ਕੀਤੀ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਚਾਰ ਦਿਨਾਂ ਦੀ ਲੜਾਈ ਦੌਰਾਨ ਗਿਆਰਾਂ ਫੌਜੀ ਸ਼ਹੀਦ ਹੋਏ ਹਨ, ਜਦੋਂ ਕਿ ਪਾਕਿਸਤਾਨ ਫੌਜ ਅਤੇ ਹਵਾਈ ਫੌਜ ਦੇ ਅਠੱਤਰ ਜਵਾਨ ਜ਼ਖਮੀ ਹੋਏ ਹਨ। ਸੌ ਤੋਂ ਜ਼ਿਆਦਾ ਅੱਤਵਾਦੀ ਭਾਰਤੀ ਹਮਲਿਆਂ ਵਿੱਚ ਮਾਰੇ ਗਏ। ਜਿਵੇਂ-ਜਿਵੇਂ ਧੂੜ ਘਟਦੀ ਜਾ ਰਹੀ ਹੈ, ਭਾਰਤੀ ਫੌਜੀ ਹਮਲਿਆਂ ਦੀ ਅਸਲ ਹੱਦ ਅਤੇ ਗੁਆਂਢੀ ਦੇਸ਼ ਤੋਂ ਉਹਨਾਂ ਦੁਆਰਾ ਹੋਏ ਨੁਕਸਾਨ ਦਾ ਖੁਲਾਸਾ ਹੋ ਰਿਹਾ ਹੈ। ਬਹੁਤ ਹੀ ਉੱਚ ਰੈਜ਼ੋਲੂਸ਼ਨ ਵਾਲੇ ਸੈਟੇਲਾਈਟ ਚਿੱਤਰਾਂ ਤੋਂ ਪਤਾ ਲੱਗ ਰਿਹਾ ਹੈ ਕਿ ਸਿੰਧ, ਨੂਰ ਖਾਨ, ਰਹੀਮ ਯਾਰ ਖਾਨ, ਸਰਗੋਧਾ ਵਿੱਚ ਮੁਸਫ, ਜੈਕਬਾਬਾਦ ਅਤੇ ਭੋਲਾਰੀ ਵਿੱਚ ਹਵਾਈ ਅੱਡਿਆਂ ਦੇ ਵਿਆਪਕ ਨੁਕਸਾਨ ਹੋਇਆ ਹੈ, ਜੋ ਹਥਿਆਰਬੰਦ ਬਲਾਂ ਦੁਆਰਾ ਕੀਤੇ ਸਟੀਕ ਹਮਲਿਆਂ ਦੇ ਪ੍ਰਭਾਵ ਨੂੰ ਦਰਸਾਉਂਦਾ ਹੈ।